ਪੁਰਾਣੀ ਪੈਨਸ਼ਨ ਲਾਗੂ ਕਰਾਉਣ ਦੀ ਮੰਗ ਨੂੰ ਲੈ ਕੇ ਜ਼ਿਲ੍ਹਾ ਪੱਧਰੀ ਕਨਵੈਨਸ਼ਨ ਵਿੱਚ ਸ਼ਾਮਲ ਅੱਜ ਦੇ ਮੁੱਖ ਬੁਲਾਰੇ ਵਿਕਰਮ ਦੇਵ ਜੀ, ਜ਼ਿਲ੍ਹਾ ਪ੍ਰਧਾਨ ਅਮਰਤ ਮਾਨ ਜੀ ਔਰ ਡੀਟੀਐਫ ਦੇ ਸੂਬਾ ਮੀਤ ਪ੍ਰਧਾਨ ਜਗਪਾਲ ਕੰਗੀ ਜੀ ਔਰ ਵੱਖ-ਵੱਖ ਜਥੇਬੰਦੀਆਂ ਦੇ ਜ਼ਿਲ੍ਹਾ ਆਗੂ, ਬਲਾਕ ਆਗੂ, ਸੂਬਾ ਆਗੂ ਅਤੇ ਮੇਰੇ ਸਮੂਹ ਮੁਲਾਜ਼ਮ ਸਾਥੀਓ, ਤੁਹਾਡਾ ਇੱਥੇ ਪਹੁੰਚਣ ਤੇ ਮੇਰੇ ਵੱਲੋਂ, ਫਰੰਟ ਵੱਲੋਂ ਬਹੁਤ ਬਹੁਤ ਧੰਨਵਾਦ। ਪਰ ਸਾਥੀਓ, ਜਿੱਥੇ ਅਸੀਂ ਇੰਨੀਆਂ ਕੋਸ਼ਿਸ਼ਾਂ ਕਰ ਰਹੇ ਹਾਂਗੇ ਪੁਰਾਣੀ ਪੈਨਸ਼ਨ ਲਾਗੂ ਕਰਾਉਣ ਵਾਸਤੇ, ਉੱਥੇ ਇੱਕ ਮਨ ਦੇ ਵਿੱਚ ਦੁੱਖ ਵੀ ਹੈ, ਦਰਦ ਵੀ ਹੈ, ਗੁੱਸਾ ਵੀ ਹੈ ਕਿ ਸਾਡੇ ਸਾਥੀਆਂ ਵੱਲੋਂ ਜ਼ਿਲ੍ਹੇ ਦੇ ਵਿੱਚ ਲਗਭਗ ਇੱਕ ਹਫ਼ਤੇ ਤੋਂ ਤਿਆਰੀ ਕੀਤੀ ਜਾ ਰਹੀ ਸੀ, ਪਰ ਉਸ ਤਿਆਰੀ ਦੇ ਬਾਵਜੂਦ ਵੀ ਚਾਹੀਦਾ ਤਾਂ ਇਹ ਸੀ ਕਿ ਇਹ ਹਾਲ ਪੂਰਾ ਨੱਕੋ ਨੱਕ ਭਰਿਆ ਹੁੰਦਾ ਔਰ ਆਗੂਆਂ ਨੂੰ ਵੀ ਇਸ ਗੱਲ ਦਾ ਹੌਸਲਾ ਹੁੰਦਾ ਔਰ ਇੱਥੋਂ ਦੀ ਸੀਆਈਡੀ ਵੀ ਨੋਟ ਕਰਦੀ ਹੈ, ਰਿਪੋਰਟਾਂ ਜਾਂਦੀਆਂ ਕਿ ਮੁਲਾਜ਼ਮਾਂ ਦੇ ਵਿੱਚ ਗੁੱਸਾ ਗਾ। ਇੱਕ ਪਾਸੇ ਅਸੀਂ ਇਹ ਸਰਕਾਰ ਤੋਂ ਰੋਸਾ ਕਰਦੇ ਹਾਂ ਵੀ ਸਰਕਾਰ ਆਹ ਨਹੀਂ ਕਰਦੀ ਜੀ, ਆਹ ਨਹੀਂ ਕਰਦੀ, ਸਰਕਾਰ ਦੀਆਂ ਨੀਤੀਆਂ ਬੜੀਆਂ ਮਾੜੀਆਂ ਨਾ। ਪਰ ਸਾਥੀਓ, ਉਹਦੇ ਵਾਸਤੇ ਜੇ ਸਰਕਾਰਾਂ ਗਲਤ ਨੀਤੀਆਂ ਲਾਗੂ ਕਰਦੀਆਂ ਨਾ, ਸਾਡੇ ਖਿਲਾਫ ਫੈਸਲੇ ਉਲਟ ਹੁੰਦੇ ਨਾ, ਸਾਡੀਆਂ ਪੈਨਸ਼ਨਾਂ ਬਹਾਲ ਨਹੀਂ ਹੁੰਦੀਆਂ, ਸਾਡੇ ਮੁਲਾਜ਼ਮਾਂ ਦੇ ਭੱਤੇ ਕੱਟੇ ਜਾਂਦੇ ਗੇ। ਜੇਕਰ ਸਾਡੇ ਮੁਲਾਜ਼ਮਾਂ ਦੇ ਡੀਏ ਮੰਨ ਲਓ ਅਨਾਉਂਸਮੈਂਟ ਨਹੀਂ ਹੁੰਦੀ, ਤਾਂ ਕਿਤੇ ਨਾ ਕਿਤੇ ਉਹਦੇ ਵਾਸਤੇ ਅਸੀਂ ਵੀ ਬਰਾਬਰ ਦੇ ਜ਼ਿੰਮੇਵਾਰ ਹੁੰਦੇ ਹੈਗੇ, ਕਿਉਂਕਿ ਜਦੋਂ ਅਸੀਂ ਕੋਈ ਚੀਜ਼ ਦਾ ਵਿਰੋਧ ਨਹੀਂ ਕਰਾਂਗੇ ਤਾਂ ਸਰਕਾਰਾਂ ਵੀ ਇਹ ਚਾਹੁੰਦੀਆਂ ਨਾ ਵੀ ਲੱਖੋਂ ਲੋਕ ਖੁਸ਼ ਹੈਗੇ। ਤੁਹਾਡੇ ਯਾਦ ਹੋਵੇਗਾ ਇੱਕ ਵਾਰ ਜੋ ਸਾਡੇ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ, ਉਹਨਾਂ ਦਾ ਬਿਆਨ ਆਇਆ ਸੀ ਕਿ ਸਿਰਫ ਪੰਜਾਬ ਦੇ 2% ਮੁਲਾਜ਼ਮ ਹੀ ਧਰਨਿਆਂ ਤੇ ਵਿਰੋਧ ਕਰਦੇ ਨੇ, 98% ਲੋਕ ਸਾਥੀਓ ਬਹੁਤ ਖੁਸ਼ ਨੇ। ਤਾਂ ਸਾਥੀਓ, ਜਦੋਂ ਅਸੀਂ ਕਿਸੇ ਚੀਜ਼ ਦਾ ਵਿਰੋਧ ਨਹੀਂ ਕਰਾਂਗੇ ਤਾਂ ਸਰਕਾਰਾਂ ਨੂੰ ਲੱਗੂਗਾ ਵੀ ਅਸੀਂ ਬਿਲਕੁਲ ਕੰਮ ਸਹੀ ਕਰ ਰਹੇ ਹਾਂਗੇ। ਤਾਂ ਸਾਥੀਓ, ਦੇਖੋ, ਮੈਂ ਆਪਣੀ ਗੱਲ ਕਰੂੰ, 6635 ਜੋ 2020 ਤੋਂ ਬਾਅਦ ਭਰਤੀ ਹੋਏ ਨਾ, ਉਹਨਾਂ ਮੁਲਾਜ਼ਮਾਂ ਉੱਪਰ ਦੋਹਰੀ ਮਾਰ ਪੈ ਰਹੀ ਹੈਗੀ, ਉਹਨਾਂ ਉੱਪਰ ਸੈਂਟਰ ਪੇ ਸਕੇਲ ਲਾਗੂ ਕੀਤਾ ਜਾ ਰਿਹਾ ਹੈਗਾ। ਔਰ ਦੂਜੀ ਗੱਲ ਜੋ ਸਾਥੀਓ ਪੁਰਾਣੀ ਪੈਨਸ਼ਨ ਹੈਗੀ, ਉਹ ਵੀ ਸਾਥੀਓ ਕੋਹਾਂ ਦੂਰ ਪਈ ਹੈਗੀ। ਤਾਂ ਸਾਥੀਓ ਦੇਖੋ, ਜੋ ਸਾਥੀ ਜੋ ਮੁਲਾਜ਼ਮ 2004 ਤੋਂ ਪਹਿਲਾਂ ਭਰਤੀ ਹੋਏ ਸੀ, ਲਗਭਗ ਉਹ ਸਾਰੇ ਰਿਟਾਇਰਮੈਂਟ ਦੇ ਨੇੜੇ ਹੈਗੇ, ਉਹ ਸਾਰੇ ਸਾਥੀ ਰਿਟਾਇਰਮੈਂਟ ਹੋ ਗਏ। ਹੁਣ ਅਸੀਂ ਲੋਨ ਹੀ ਜਿਹੜੇ ਪੁਰਾਣੀ ਪੈਨਸ਼ਨ ਤੋਂ ਬਹਾਲ ਹੈ ਆਪਣਾ ਬਾਹਰ ਹੈਗੇ, ਹੁਣ ਅਸੀਂ ਉਹ ਰਹਿ ਗਏ। ਜੇਕਰ ਸਾਡੀ ਗਿਣਤੀ ਹੁਣ ਵੀ ਨਹੀਂ ਵਧ ਰਹੀ ਤਾਂ ਸਾਡੇ ਵਾਸਤੇ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਗਾ। ਮੈਂ ਹੁਣ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਸਾਥੀ ਜਥੇ ਜਥੇ ਫਰੰਟਾਂ ਦੇ ਵਿੱਚ ਕੰਮ ਕਰਦੇ ਨਾ, ਆਪਣੀਆਂ ਜੋ ਜਥੇਬੰਦੀਆਂ ਉਹਨਾਂ ਦੇ ਵਿੱਚ ਕੰਮ ਕਰਦੇ ਨਾ, ਤਾਂ ਸਾਥੀ ਅੱਜ ਤੋਂ ਹੀ ਵੜ ਜਾਣ ਆਪਦੇ ਮੈਦਾਨ ਦੇ ਵਿੱਚ, ਕਿਉਂਕਿ ਸਰਕਾਰ ਦਾ ਸਿਰਫ ਇੱਕ ਸਾਲ ਰਹਿ ਗਿਆ। ਅਗਲੇ ਸਾਲ ਸਰਕਾਰ ਨਾ ਆਪਣਾ ਵੋਟਾਂ ਪੈਣੀਆਂ ਨਾ। ਜੇਕਰ ਅਸੀਂ ਆਹ 6 ਮਹੀਨਿਆਂ ਦੇ ਵਿੱਚ ਸਰਕਾਰ ਦੇ ਉੱਪਰ ਪ੍ਰੈਸ਼ਰ ਬਣਾ ਕੇ ਆਪਣੀਆਂ ਮੰਗਾਂ ਹਾਈਲਾਈਟ ਕਰ ਗਏ, ਤਾਂ ਸਾਡੇ ਵਾਸਤੇ ਕੋਈ ਚੰਗਾ ਸੁਨੇਹਾ ਮਿਲ ਸਕਦਾ ਗਾ। ਸਾਥੀਓ, ਜਿਸ ਤਰ੍ਹਾਂ 2021-22 ਦੇ ਵਿੱਚ ਜਦੋਂ ਕਾਲੇ ਕਾਨੂੰਨਾਂ ਦਾ ਰੌਲਾ ਪਿਆ ਸੀ, ਖੇਤੀ ਕਾਨੂੰਨਾਂ ਦਾ ਰੌਲਾ ਪਿਆ ਸੀ, ਤਾਂ ਕਿਸਾਨ ਜਥੇਬੰਦੀਆਂ ਨੇ, ਚਾਹੇ ਉਹਨਾਂ ਦੇ ਵਿੱਚ ਵੱਖ ਵੱਖ ਹੋਏ ਸੀ, ਪਰ ਉਹ ਕਿਸਾਨ ਜਥੇਬੰਦੀਆਂ ਆਪਣੇ ਜੋ ਖੇਤੀ ਕਾਲੇ ਬਿੱਲ ਸੀ, ਉਹਨਾਂ ਦੇ ਮਾਮਲੇ ਤੇ ਇਕਮੁੱਠਤਾ ਕਰਦੇ ਹੋਏ ਆਪਣੇ ਸਿਰ ਜੋੜ ਕੇ ਬੈਠੀਆਂ। ਤੇ ਤੁਸੀਂ ਇਹ ਦੇਖੋ ਕਿ ਉਦੋਂ ਪੰਜਾਬ ਦੇ ਲੋਕਾਂ ਦੇ ਮੂੰਹ ਤੇ ਬਸ ਇੱਕ ਗੱਲ ਸੀ ਕਿ ਜੋ ਕਾਲੇ ਕਾਨੂੰਨ ਹੈਗੇ, ਉਹ ਰੱਦ ਹੋਣੇ ਚਾਹੀਦੇ ਨਾ। ਪੂਰੇ ਆਲ ਇੰਡੀਆ ਦੇ ਵਿੱਚ ਜੋ ਹੈਗੀ ਲੜਾਈ ਹੈਗੀ, ਉਹ ਅੱਗ ਵਾਂਗੂ ਫੈਲ ਗਈ ਸੀ। ਤਾਂ ਸਾਥੀਓ, ਸਾਨੂੰ ਵੀ ਕਿਸਾਨ ਜਥੇਬੰਦੀਆਂ ਤੋਂ ਸੇਧ ਲੈ ਕੇ ਉਹ ਜੋ ਸਾਡੀ ਮੰਗ ਹੈਗੀ, ਉਹ ਸੋਸ਼ਲ ਮੀਡੀਆ ਤੇ ਵੀ ਹਾਈਲਾਈਟ ਹੋਣੀ ਚਾਹੀਦੀ ਹੈਗੀ। ਉਹ ਜੋ ਸਾਡੀ ਮੰਗ ਹੈਗੀ, ਉਹ ਲੋਕਾਂ ਦੇ ਮੂੰਹ ਦੇ ਉੱਪਰ, ਚੁੱਲ੍ਹਿਆਂ ਦੇ ਉੱਪਰ ਗੱਲਾਂ ਚੱਲੇ ਵੀ ਦੇਖੋ ਜੋ ਮੁਲਾਜ਼ਮ ਹੈਗੇ, ਉਹ 30-32 ਸਾਲ ਆਪਣੀ ਨੌਕਰੀ ਕਰਦੇ ਗੇ। ਜੇਕਰ ਉਹ ਮੁਲਾਜ਼ਮ 30-32 ਸਾਲ ਨੌਕਰੀ ਕਰਨ ਤੋਂ ਬਾਅਦ ਵੀ ਆਪਣੇ ਘਰਾਂ ਨੂੰ ਖਾਲੀ ਹੱਥ ਜਾਣਗੇ, ਤਾਂ ਜੋ ਆਉਣ ਵਾਲੇ ਮੁਲਾਜ਼ਮ ਨੇ, ਜੋ ਆਉਣ ਵਾਲੀਆਂ ਪੀੜ੍ਹੀਆਂ ਹੈਗੀਆਂ, ਉਹਨਾਂ ਦਾ ਜੋ ਭਵਿੱਖ ਹੈਗਾ, ਉਹ ਕਿਵੇਂ ਸੁਰੱਖਿਅਤ ਹੋ ਸਕਦਾ ਹੈਗਾ? ਤਾਂ ਸਾਥੀਓ, ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਆਪਣੇ ਵਿੱਚ 100 ਮਤਭੇਦ ਹੋ ਸਕਦੇ ਨੇ, ਸਾਡੀਆਂ ਆਰਥਿਕ ਮੰਗਾਂ ਅਲੱਗ-ਅਲੱਗ ਹੋ ਸਕਦੀਆਂ ਨੇ, ਹੋ ਸਕਦਾ ਸਾਡੀਆਂ ਆਰਥਿਕ ਮੰਗਾਂ ਇੱਕ ਦੂਜੇ ਦੇ ਉਲਟ ਵੀ ਹੋਣ, ਪਰ ਜੋ ਸਾਡੀ ਪੁਰਾਣੀ ਪੈਨਸ਼ਨ ਦੀ ਮੰਗ ਹੈਗੀ, ਜੋ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਉਣੀ ਹੈਗੀ, ਉਹ ਸਾਡੀ ਸਾਂਝੀ ਮੰਗ ਹੋ ਕੇ ਜੋ ਜਥੇਬੰਦੀਆਂ ਅਲੱਗ-ਅਲੱਗ ਫਰੰਟਾਂ ਤੇ ਲੜ ਰਹੀਆਂ ਨਾ, ਉਹ ਆਉਣ ਵਾਲੇ ਟਾਈਮ ਦੇ ਵਿੱਚ ਇਕੱਠੀਆਂ ਹੋਣਗੀਆਂ। ਇਸ ਆਸ ਨਾਲ ਮੈਂ ਵੀ ਇਹ ਵਿਸ਼ਵਾਸ ਕਰਾਉਣਾ ਗਾ, ਸਾਡੀ ਸੰਘਰਸ਼ ਕਮੇਟੀ ਵੱਲੋਂ ਜੋ ਆਉਣ ਵਾਲੇ ਪੁਰਾਣੀ ਪੈਨਸ਼ਨ ਨੂੰ ਲਾਗੂ ਕਰਾਉਣ ਵਾਸਤੇ ਜੋ ਸੰਘਰਸ਼ ਹੋਣਗੇ, ਉਹਦੇ ਵਿੱਚ ਅਸੀਂ ਵੀ ਵੱਡੀ ਪੱਧਰ ਤੇ ਜੋ ਆਪਣੇ ਕੇਡਰ ਨੂੰ ਬੇਨਤੀ ਕਰਕੇ ਸ਼ਮੂਲੀਅਤ ਕਰਾਵਾਂਗੇ। ਇੰਨਾ ਕਹਿੰਦਾ ਹੋਇਆ, ਜਿਹੜੇ ਸਾਥੀ ਇੱਥੇ ਅੱਜ ਪਹੁੰਚੇ ਗੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਜੀ।